ਮਾਨਯੋਗ ਐਸਐਸਪੀ ਉਮਨੀਤ ਕੌਂਟਲ ਆਈਪੀਐਸ ਐਸਐਸਪੀ ਬਠਿੰਡਾ ਮੈਡਮ ਦੇ ਦਿਸ਼ਾ ਨਿਰਦੇਸ਼ੇਠ ਬਠਿੰਡਾ ਪੁਲਿਸ ਵੱਲੋਂ ਵੱਖ-ਵੱਖ ਸਮੇਂ ਤੇ ਸ਼ੱਕੀ ਪੁਰਸ਼ਾਂ ਦੀਆਂ ਚੈਕਿੰਗਾਂ ਕੀਤੀਆਂ ਜਾਂਦੀਆਂ ਹਨ ਹੋਰ ਇਦਾਂ ਦੇ ਸਰਪ੍ਰਾਈਜ਼ ਨਾਕਾਬੰਦੀ ਤੇ ਹੋਰ ਇਦਾਂ ਦੀ ਐਕਟੀਵਿਟੀਆਂ ਕੀਤੀ ਜਾਂਦੀਆਂ ਹਨ ਤਾਂ ਜੋ ਕਿਸੇ ਵੀ ਵਰਦਾਤ ਨੂੰ ਅੰਜਾਮ ਮਿਲੋਂ ਤੋਂ ਰੋਕਿਆ ਜਾ ਸਕੇ ਇਸੇ ਲੜੀ ਦੇ ਚੱਲਦੇ ਹੋਏ ਕੱਲ ਸੀਆਈਏ ਦੀ ਟੀਮ ਜਦੋਂ ਸ਼ੱਕੀ ਪਰਸਾ ਦੀ ਚੈਕਿੰਗ ਕਰ ਰਹੀ ਸੀ ਤਾਂ ਉਹਨਾਂ ਨੂੰ ਦੋ ਮੋਟਰਸਾਈਕਲ ਸਵਾਰ ਮਿਲੇ ਜਿਨ੍ਹਾਂ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਜਦੋਂ ਨੇ ਚੈਕਿੰਗ ਕੀਤੀ ਗਈ ਤਾਂ ਉਹਨਾਂ ਪਾਸੋਂ ਕੁੱਲ 180 ਗ੍ਰਾਮ ਹੈਰੋਨ ਰਿਕਵਰ ਹੋਈ ਉਹ ਦੋਨੋਂ ਜਿਸ ਤੇ ਖਾਨਾ ਸਿਵਲ ਲਾਈਨ ਵੇਖੇ ਮਕਦਮਾ ਦਰਜ ਕੀਤਾ ਗਿਆ ਤੇ ਜਿਹੜੇ ਦੋਸ਼ੀ ਹਨ ਵਰਣ ਬੰਸਲ ਤੇ ਤਰुण ਤੁਸ਼ਾਰ ਕੁਮਾਰ ਨੇ ਜੋ ਵੀ ਗੋਨਿਆਣਾ ਮੰਡੀ ਦੇ ਰਹਿਣ ਵਾਲੇ ਹਨ ਇਹ ਤੇ ਸਰ ਇਹ ਕਿਸ ਨੂੰ ਸਪਲਾਈ ਕਰਨਾ ਹੈ ਸੀ ਕੀ ਕਰਨਾ ਹੈ ਹਾਂਜੀ ਅਸੀਂ ਹੁਣ ਮੁਕੱਦਮਾ ਦਰਜ ਕਰ ਰਿਹਾ ਜੀ ਹੁਣ ਦੋਨਾਂ ਦੇ ਅਸੀਂ ਮਾਨਯੋਗ ਅਦਾਲਤ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਡੂਰਿੰਗ ਇਨਵੈਸਟੀਗੇਸ਼ਨ ਅਸੀਂ ਇਹਦਾ ਫਾਰਵਰਡ ਲਿੰਕੇਜ ਤੇ ਬੈਕਵਰਡ ਲਿੰਕੇਜ ਦੋਨੋਂ ਇੱਕ ਚੀਜ਼ ਕਲੀਅਰ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਸੀ ਤੇ ਕੀ ਨੂੰ ਵੇਚਣਾ ਹੈਗਾ ਤੇ ਜਦੋਂ ਫਿਰ ਬੇਸਡ ਔਨ ਐਵਿਡੈਂਸ ਅੱਗੇ ਬੰਦ ਦੀ ਕਾਰਵਾਈ ਵਾਲ ਵਿੱਚ ਲੈ ਕੇ ਆਵਾਂਗੇ ਇਹ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਜੀ ਅਸੀਂ ਡੋਪ ਟੈਸਟ ਵਗੈਰਾ ਕਰਾਵਾਂਗੇ ਜੀ ਇਹਨਾਂ ਦੇ ਤੇ ਹਜੇ ਪ੍ਰੀਲਿਮਿਨਰੀ ਲਈ ਕਿਉਂਕਿ ਉਹਨੂੰ ਮੁਕੱਦਮਾ ਦਰਜ ਹੋਇਆ ਹੈਗਾ ਮਾਨਯੋਗ ਦਾਲ ਜਦੋਂ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਉਸ ਤੋਂ ਬਾਅਦ ਅਸੀਂ ਸਾਰੀ ਬੰਦੀ ਕਾਰਵਾਈ ਕਰਾਂਗੇ ਹੋਰ ਮਾਮਲਾ ਕੋਈ ਹੈ ਨਾ ਨਹੀਂ ਪ੍ਰੀਲਿਮਿਨਰੀ ਲਈ ਜੋ ਹਜੇ ਤੱਕ ਸਾਹਮਣੇ ਆਇਆ ਹੈ ਜੀ ਇਹਨਾਂ ਤੇ ਕੋਈ ਮੁਕੱਦਮਾ ਦਰਜ ਹਜੇ ਤੱਕ ਤਾਂ ਕੋਈ ਜੀ ਗੱਲ ਸਾਹਮਣੇ ਨਹੀਂ ਆਈ ਹੈ ਬਟ ਫਿਰ ਵੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹ ਤੱਥ ਵੀ ਕਲੀਅਰ ਕਰਾਂਗੇ ਬੇਸਿਕ